ਇਹ ਮਸਲਾ ਜੀ, ਸਰਕਾਰ ਕਹਿੰਦੀ ਸੀਗੀ ਵੀ ਵਿੱਚੇ ਕਰਚੇ ਵਿੱਚ ਹੀ ਪਰਾਲੀ ਬਾਹੋ, ਵਾਹ ਕੇ ਵੀ ਐਂ ਬਿਜਾਈ ਕਰੋ, ਤੇ ਅਸੀਂ ਬੀਜ ਤਾਂ ਸਾਰਾ ਕੁਛ, ਕੁਛ ਨਹੀਂ ਮਚਾਇਆ। ਉਹਦੇ ਵਿੱਚ ਕਣਕ ਵਧੀਆ ਹਰੀ ਹੋ ਗਈ। ਉਦੋਂ ਬਾਅਦ ਚ ਵਿੱਚ ਆਹ ਦੇਖ ਲਓ, ਤੁਹਾਡੇ ਸਾਹਮਣੇ ਆਹ ਸੁੰਡੀ ਪੈ ਗਈ। ਸਰਕਾਰ ਕਹਿੰਦੇ ਵੀ ਬਿਨਾਂ ਅੱਗ ਲਾਏ ਤੋਂ ਬਿਜਾਈ ਬਿਜਾਈ ਕਰੋ।
ਕਿੰਨੇ ਕੁ ਏਕੜ ਦੇ ਵਿੱਚ ਪੈ ਗਿਆ?
ਮੇਰੇ ਕੋਲ ਜੀ ਪੰਜ ਏਕੜ ਆ ਜੀ, ਸ- ਠੇਕੇ ਤੇ ਆ ਪਚੱਤਰ ਹਜ਼ਾਰ ਨੂੰ ਕਿੱਲਾ।
ਫਸਲ ਕਿਵੇਂ ਬੀਜੀ ਸੀਗੀ?
ਹੈ ਜੀ?
ਫਸਲ ਕਿਵੇਂ ਬੀਜੀ ਸੀਗੀ?
Superseeder ਨਾਲ ਬੀਜੀ ਸੀਗੀ ਜੀ, Superseeder ਨਾਲ ਬੀਜੀ ਸੀ ਫਸਲ।
ਕਿੱਡੀ ਕਿੱਡੀ ਕੁ ਕਣਕ ਹੋ ਗਈ? ਹੋ ਗਈ ਸੀ?
ਕਣਕ ਹੋ ਗਈ ਜੀ, ਦੋ ਦੋ ਤਿੰਨ ਤਿੰਨ ਉਂਗਲਾਂ ਹੋ ਗਈ ਸੀਗੀ। ਉਹਦੇ ਵਿੱਚ ਜੜ 'ਚ ਸੁੰਡੀ ਪੈ ਗਈ। ਸੁੰਡੀ ਦਾ ਕਰਕੇ ਆਹ ਦੌਗੀਆਂ ਪੈ ਗਈਆਂ, ਦੇਖ ਲਓ ਜੀ, ਕਨਾਲ ਕਨਾਲ ਦੀਆਂ ਦੋ- ਦੌਗੀਆਂ ਪਈਆਂ ਹੋਈਆਂ ਨੇ।
ਕਨਾਲ ਕਨਾਲ ਤਬਾਹ ਤਬਾਹ ਹੋ ਗਈ।
ਹਾਂ, ਹਾਂਜੀ।
ਅਸੀਂ ਭੈਣੀ ਬਾਗਾ ਦੇ ਕੁੱਕੂ ਸਿੰਘ ਦੇ ਕਿਸਾਨ ਦੇ ਖੇਤ ਵਿੱਚ ਖੜੇ ਹਾਂ, ਜਿੱਥੇ ਇਹਨੇ ਪੰਜ ਕਿੱਲੇ ਕਣਕ ਦੇ ਜਿਹੜੀ ਬਿਜਾਈ ਕੀਤੀ ਸੀ, ਕਿਉਂਕਿ ਸਰਕਾਰ, ਪ੍ਰਸ਼ਾਸਨ ਤੇ ਖੇਤੀਬਾੜੀ ਵਿਭਾਗ ਕਹਿੰਦਾ ਕਿ ਅੱਗ ਨਾ ਲਾਓ ਪਰਾਲੀ ਨੂੰ, ਉਹਦੇ ਨਾਲ ਵਾਤਾਵਰਨ ਖਰਾਬ ਹੁੰਦਾ। ਨਾਲ ਉਹ ਦਲੀਲਾਂ ਇਹ ਦਿੰਦੇ ਆ ਕਿ ਜਦੋਂ ਤੁਸੀਂ ਪਰਾਲੀ ਵਿੱਚ ਵਾਹੋਗੇ, ਇਹ ਖਾਦ ਦਾ ਕੰਮ ਕਰਦੀ ਹੈ। ਤਾਂ ਇਸ ਕਿਸਾਨ ਨੇ ਬਿਨਾਂ ਅੱਗ ਲਾਏ ਤੋਂ ਆਪਦੇ ਖੇਤ ਵਿੱਚ ਕਣਕ ਹੈ ਜਿਹੜੀ Superseeder ਨਾਲ ਬੀਜੀ ਸੀ। ਕਣਕ ਹਰੀ ਵਧੀਆ ਹੋ ਗਈ, ਦੋ ਦੋ ਉਂਗਲਾਂ ਕਣਕ ਹਰੀ ਹੋਈ ਹੈ ਵਾਹਣ ਦੇ ਵਿੱਚ, ਪਰ ਹੁਣ ਸੁੰਡੀ ਹੈ ਜਿਹੜੀ ਉਹ ਧਰਤੀ ਦੇ ਵਿੱਚ ਜੜ੍ਹਾਂ ਤੋਂ ਕਣਕ ਨੂੰ ਜਿਹੜੀ ਖਾ ਰਹੀ ਹੈ। ਸਾਰੀ ਕਣਕ ਹੈ ਜਿਹੜੀ ਉਹ ਸੁੱਕ ਗਈ, ਦੌਗੀਆਂ ਪੈ ਗਈਆਂ। ਅਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉਹ ਖੇਤਾਂ ਦਾ ਮੌਕਾ ਦੇਖਣ ਆ ਕੇ ਨਾਲ ਜਿਹੜੇ ਕਿਸਾਨ ਦਾ ਨੁਕਸਾਨ ਹੋਇਆ ਹੈ, ਉਹਦਾ ਮੁਆਵਜ਼ੇ ਦੀ ਅ, ਗੱਲ ਕਰਨ। ਹੋਰ ਜਿਹੜੀਆਂ ਕਣਕਾਂ ਇਸੇ ਤਰ੍ਹਾਂ ਕਿਸਾਨਾਂ ਨੇ ਬੀਜੀਆਂ, ਉਹਨੂੰ ਸੁੰਡੀ ਤੋਂ ਕਿਵੇਂ ਬਚਾਉਣਾ, ਉਹਦੇ ਵਾਸਤੇ ਦਵਾਈਆਂ ਦਾ ਪ੍ਰਬੰਧ ਕਰੇ। ਗਾਹਾਂ ਨੂੰ ਇਹਦਾ ਠੋਸ ਹੱਲ ਕਰੇ ਸਰਕਾਰ, ਕਿਉਂਕਿ ਜੇ ਇਸ ਤਰ੍ਹਾਂ ਕਣਕ ਦੀ ਫਸਲ ਬਲਵਾ- ਬਰਬਾਦ ਹੋ ਗਈ ਤਾਂ ਗਾਹਾਂ ਨੂੰ ਕਿਸੇ ਵੀ ਕਿਸਾਨ ਨੇ ਇਸ ਤਰ੍ਹਾਂ ਕਣਕ ਨਹੀਂ ਬੀਜਣੀ, ਸਾਰੇ ਅੱਗ ਲਾਉਣ ਲਈ ਮਜਬੂਰ ਹੋਣਗੇ। ਉਹਦਾ ਜਿਹੜੀ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਹੋਊ। ਸੋ ਸਰਕਾਰ ਨੂੰ ਇਹਦਾ ਕੋਈ ਹੱਲ ਕੱਢਣਾ ਚਾਹੀਦਾ ਤੇ ਨਾਲ ਮੁਆਵਜ਼ਾ, ਜਿਹੜਾ ਨੁਕਸਾਨ ਹੋ ਗਿਆ ਉਹਦਾ ਮੁਆਵਜ਼ਾ ਦੇਣਾ ਚਾਹੀਦਾ।